ਛੱਬੀ ਜਨਵਰੀ ਦੇ ਦਿਨ ਤੇ ਮੈਂ ਸਮੂਹ ਰੋਪੜ ਰੇਂਜ ਦੇ ਨਿਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ। ਜਿਵੇਂ ਕਿ ਸਾਡੇ ਸੰਵਿਧਾਨ ਦੇ ਵਿੱਚ ਸਾਨੂੰ ਫੰਡਾਮੈਂਟਲ ਰਾਈਟਸ ਮਿਲੇ ਨੇ, ਉਹਦੇ ਵਿੱਚ ਨਾਲ ਡਿਊਟੀਜ਼ ਵੀ ਮੈਂਸ਼ਨ ਕੀਤੀਆਂ ਹੋਈਆਂ ਨੇ। ਮੈਂ ਪਬਲਿਕ ਨੂੰ ਇਹੋ ਬੇਨਤੀ ਕਰਾਂਗਾ ਕਿ ਜਿੱਥੇ ਅਸੀਂ ਆਪਣੇ ਅਧਿਕਾਰਾਂ ਦੀ ਵਰਤੋਂ ਕਰਨੇ ਆ, ਉੱਥੇ ਅਸੀਂ ਆਪਣੇ ਡਿਊਟੀਜ਼ ਪ੍ਰਤੀ ਵੀ ਨਾਲ ਉਹਨਾਂ ਨੂੰ ਪ੍ਰੋਪਰ ਤਰੀਕੇ ਕਰੀਏ, ਡਿਊਟੀਜ਼ ਦੇ ਵਿੱਚ ਲਾਪਰਵਾਹੀ ਨਾ ਵਰਤੀਏ, ਤਾਂ ਕਿ ਜਿਹੜੇ ਦੂਜੇ ਲੋਕ ਨੇ ਸਾਡੀ ਲਾਪਰਵਾਹੀ ਕਾਰਨ ਕਰਕੇ ਉਹਨਾਂ ਨੂੰ ਕੋਈ ਨੁਕਸਾਨ ਹੋਵੇ। ਸੋ ਸਾਨੂੰ ਸਾਰਿਆਂ ਨੂੰ ਕਾਨੂੰਨ ਦੀ ਜਿਹੜੀ ਹੈ ਉਹ ਪਾਲਣਾ ਕਰਨੀ ਚਾਹੀਦੀ ਹੈ। ਮੈਂ ਲੋਕਾਂ ਨੂੰ ਇਹੋ ਅਪੀਲ ਕਰਾਂਗਾ ਕਿ ਤੁਹਾਨੂੰ ਜਿੱਥੇ ਵੀ ਪੁਲਿਸ ਦੀ ਹੈਲਪ ਦੀ ਲੋੜ ਪਵੇ, ਉਹ ਸਾਨੂੰ ਇੱਕ ਸੌ ਬਾਰਾਂ ਨੰਬਰ 'ਤੇ ਡਾਇਲ ਕਰਨ, ਅਸੀਂ ਤੁਹਾਡੀਆਂ ਸੇਵਾਵਾਂ ਦੇ ਵਿੱਚ ਹਾਜ਼ਰ ਹਾਂ। ਔਰ ਪੁਲਿਸ ਨੂੰ ਸੱਚੀ ਇਨਫੋਰਮੇਸ਼ਨ ਦਿਓ, ਸਹੀ ਇਨਫੋਰਮੇਸ਼ਨ ਦਿਓ, ਤਾਂ ਕਿ ਜਿਹੜੀ ਪੁਲਿਸ ਹੈ ਅਪਰਾਧੀਆਂ ਪ੍ਰਤੀ ਸਖਤ ਐਕਸ਼ਨ ਬੜੀ ਜਲਦੀ ਲੈ ਸਕੇ ਜੀ। ਬਹੁਤ ਬਹੁਤ ਧੰਨਵਾਦ ਤੁਹਾਨੂੰ ਸਾਰਿਆਂ ਨੂੰ, ਛੱਬੀ ਜਨਵਰੀ ਦੀਆਂ ਫਿਰ ਲੱਖ ਲੱਖ ਵਧਾਈਆਂ।